ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਲੈ ਕੇ ਆਏ ਸੈਮੀ ਪਟਿਆਲਾ ਸ਼ਾਹੀ ਪੱਗ ਦੀ ਵੀਡੀਓ, ਜਿਹਦੀ ਲੈਂਥ ਹੈਗੀ ਆ 7.5 ਮੀਟਰ ਤੇ ਕੱਪੜਾ ਆਪਾਂ ਫੁੱਲ ਵੈਲ ਵਰਤਿਆ ਜੀ। ਤੇ ਜਿਹੜਾ ਪਹਿਲਾ ਲੜ ਲਗਾਉਣਾ, ਸਿਰ ਦੇ ਸੈਂਟਰ ਚੋਂ ਲਿਆ ਕੇ ਲੜ ਨੂੰ ਪਹਿਲਾਂ ਥੱਲੇ ਨੂੰ ਖਿੱਚ ਲੈਣਾ, ਖਿੱਚ ਕੇ ਚੰਗੀ ਤਰ੍ਹਾਂ ਆਪਾਂ ਲੜ ਨੂੰ ਸਾਫ਼ ਕਰ ਲੈਣਾ। ਸਾਫ਼ ਕਰਕੇ ਪਹਿਲਾਂ ਥੱਲੇ ਆਪਾਂ ਹਲਕਾ ਜਿਹਾ ਲੜ ਨੂੰ ਮੋੜ ਦੇਣਾ ਹੈ। ਮੋੜ ਕੇ ਅੱਧੀ ਅੱਖ ਦੇ ਅੱਧੀ ਗੱਲ ਢੱਕ ਕੇ ਲੜ ਨੂੰ ਲਗਾ ਦੇਣਾ ਹੈ, ਜਿਵੇਂ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ। ਜਿਹੜਾ ਦੂਜਾ ਲੜ ਲਗਾਉਣਾ, ਉਹਨੂੰ ਆਪਾਂ ਪਹਿਲਾਂ ਚੰਗੀ ਤਰ੍ਹਾਂ ਖੋਲ੍ਹ ਲੈਣਾ ਹੈ। ਖੋਲ੍ਹ ਕੇ ਜਿਹੜਾ ਪਹਿਲਾਂ ਮਗਰੋਂ ਪਿੰਚ ਕਰ ਲੈਣਾ। ਪਿੰਚ ਕਰਕੇ ਜਿਹੜਾ ਆਪਾਂ ਪਹਿਲਾਂ ਲੜ ਲਗਾਇਆ ਸੀ, ਉਹ ਲੜ ਦੇ ਆਪਾਂ ਥੱਲੇ ਲੜ ਨੂੰ ਰੱਖਾਂਗੇ। ਰੱਖ ਕੇ ਪਹਿਲਾਂ ਇੱਕ ਵਾਰੀ ਲੜ ਨੂੰ ਫੋਲਡ ਕਰ ਲੈਣਾ ਹੈ। ਫੋਲਡ ਕਰਕੇ ਫਿਰ ਆਪਾਂ ਲੜ ਨੂੰ ਸਾਫ਼ ਕਰਾਂਗੇ। ਸਾਫ਼ ਕਰਕੇ ਹਲਕਾ ਜਿਹਾ ਉੱਪਰ ਥੱਲੇ ਅੱਧਾ ਅੱਧਾ ਫੋਲਡ ਕਰਕੇ ਲੜ ਨੂੰ ਲਗਾ ਦੇਣਾ ਹੈ। ਤੇ ਜਿਹੜੇ ਪੇਚਾਂ ਦੀ ਸਫਾਈ, ਉਹ ਆਪਾਂ ਨਾਲ ਦੀ ਨਾਲ ਕਰਾਂਗੇ। ਆਪਾਂ ਜਿਹੜਾ ਸਟਾਈਲ ਆ ਉਹ ਸੈਮੀ ਪਟਿਆਲਾ ਹੀ ਬੰਨਾਂਗੇ, ਤਾਂ ਕਰਕੇ ਜਿਹੜਾ ਆਪਣਾ ਲੜਾਂ ਦਾ ਫਾਸਲਾ ਉਹ ਹਲਕਾ ਜਿਹਾ ਘੱਟ ਰੱਖਾਂਗੇ। ਤੇ ਜਿਹੜਾ ਤੀਜਾ ਲੜ ਲਗਾਉਣਾ, ਉਹਨੂੰ ਵੀ ਆਪਾਂ ਉਸੇ ਤਰੀਕੇ ਨਾਲ ਲਗਾਉਣਾ। ਪਹਿਲਾਂ ਲੜ ਨੂੰ ਚੰਗੀ ਤਰ੍ਹਾਂ ਖੋਲ੍ਹ ਲੈਣਾ ਹੈ। ਖੋਲ੍ਹ ਕੇ ਮਗਰੋਂ ਪਿੰਚ ਕਰਕੇ ਤੇ ਜਿਹੜਾ ਆਪਾਂ ਦੂਜਾ ਲੜ ਲਗਾਇਆ ਸੀ, ਉਹ ਲੜ ਦੇ ਥੱਲੇ ਆਪਾਂ ਲੜ ਨੂੰ ਰੱਖਾਂਗੇ। ਰੱਖ ਕੇ ਲੜ ਨੂੰ ਇੱਕ ਵਾਰੀ ਮੋੜ ਕੇ ਸਾਫ਼ ਕਰਕੇ ਉਹਨੂੰ ਉੱਪਰ ਥੱਲੇ ਅੱਧਾ ਅੱਧਾ ਫੋਲਡ ਕਰਕੇ ਲਗਾ ਦੇਣਾ ਹੈ। ਜਿੰਨੇ ਕੁ ਆਪਣੇ ਛੇਵੇਂ ਲੜ ਦੀ ਛੇਵੇਂ ਦੂਜੇ ਲੜ ਦਾ ਫਾਸਲਾ ਸੀ, ਓਨਾ ਫਾਸਲਾ ਕਰਕੇ ਆਪਾਂ ਲੜ ਨੂੰ ਲਗਾ ਦੇਣਾ ਹੈ। ਪੇਚਾਂ ਦੇ ਫਾਸਲਾ ਤੇ ਮੋਟਾਈ ਉਹ ਆਪਾਂ ਬਰਾਬਰ ਰੱਖਾਂਗੇ। ਜਿਹੜੇ ਵੀਰ ਸਾਡੇ ਚੈਨਲ ਉੱਤੇ ਨਵੇਂ ਨੇ, ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਤਾਂ ਜੋ ਤੁਹਾਨੂੰ ਹੋਰ ਨਵੇਂ ਤਰੀਕੇ ਦੀਆਂ ਪੱਗਾਂ ਦੀਆਂ ਵੀਡੀਓ ਦੇਖਣ ਨੂੰ ਮਿਲਦੀਆਂ ਰਹਿਣ, ਤਾਂ ਜੋ ਤੁਸੀਂ ਘਰ ਬੈਠੇ ਹੀ ਪੱਗ ਸਿੱਖ ਸਕੋ। ਤੇ ਜਿਹੜਾ ਚੌਥਾ ਲੜ ਲਗਾਉਣਾ, ਉਹਨੂੰ ਆਪਾਂ ਮੋੜ ਦੇਣਾ। ਮੋੜ ਕੇ ਚੰਗੀ ਤਰ੍ਹਾਂ ਸਾਈਡ ਤੋਂ ਵੀ ਖੋਲ੍ਹ ਲੈਣਾ ਹੈ। ਖੋਲ੍ਹ ਕੇ ਫਿਰ ਆਪਾਂ ਬਾਅਦ ਦੇ ਨਾਲ ਲੜ ਦੀ ਸਫਾਈ ਕਰ ਲੈਣੀ ਹੈ। ਸਫਾਈ ਕਰਕੇ ਜਿੰਨੇ ਪਹਿਲੇ ਲੜਾਂ ਫਾਸਲਾ ਸੀ, ਓਨਾ ਫਾਸਲਾ ਰੱਖ ਕੇ ਆਪਾਂ ਲੜ ਨੂੰ ਲਗਾ ਦੇਣਾ ਹੈ। ਜਿਹੜਾ ਪੰਜਵਾਂ ਲੜ ਲਗਾਉਣਾ, ਉਹਨੂੰ ਵੀ ਆਪਾਂ ਬੈਕ ਤੋਂ ਪਿੰਚ ਕਰਕੇ ਤੇ ਜਿਹੜਾ ਚੌਥਾ ਲੜ ਲਗਾਇਆ ਸੀ, ਉਹਦੇ ਲੜ ਦੇ ਆਪਾਂ ਥੱਲੇ ਲੜ ਨੂੰ ਰੱਖਾਂਗੇ। ਰੱਖ ਕੇ ਫਿਰ ਆਪਾਂ ਇੱਕ ਵਾਰੀ ਥੱਲੇ ਲੜ ਨੂੰ ਫੋਲਡ ਕਰ ਲੈਣਾ ਹੈ। ਫੋਲਡ ਕਰਕੇ ਪਹਿਲਾਂ ਲੜ ਨੂੰ ਆਪਾਂ ਸਾਫ਼ ਕਰ ਲੈਣਾ ਹੈ। ਸਾਫ਼ ਕਰਕੇ ਉੱਪਰ ਥੱਲੇ ਉਹਦਾ ਤਾਂ ਫੋਲਡ ਕਰਕੇ ਲੜ ਨੂੰ ਲਗਾ ਦੇਣਾ ਹੈ ਤੇ ਬਾਅਦ ਦੇ ਨਾਲ ਲੜਾਂ ਦੀ ਸਫਾਈ ਕਰ ਲੈਣੀ ਹੈ।
ਜਿਹੜਾ ਛੇਵਾਂ ਲੜ ਲਗਾਉਣਾ, ਉਹਨੂੰ ਆਪਾਂ ਉਸੇ ਤਰੀਕੇ ਨਾਲ ਲਗਾਵਾਂਗੇ। ਪਹਿਲਾਂ ਥੱਲਿਓਂ ਮਗਰੋਂ ਲੜ ਨੂੰ ਪਿੰਚ ਕਰ ਲੈਣਾ ਹੈ। ਪਿੰਚ ਕਰਕੇ ਜਿਹੜਾ ਆਪਾਂ ਪੰਜਵਾਂ ਲੜ ਲਗਾਇਆ ਸੀ, ਉਹ ਲੜ ਦੇ ਥੱਲੇ ਆਪਾਂ ਲੜ ਨੂੰ ਰੱਖਾਂਗੇ। ਰੱਖ ਕੇ ਪਹਿਲਾਂ ਇੱਕ ਏਰੀ ਲੜ ਨੂੰ ਅੰਦਰ ਨੂੰ ਫੋਲਡ ਕਰਾਂਗੇ। ਫੋਲਡ ਕਰਕੇ ਪਹਿਲਾਂ ਆਪਾਂ ਥੱਲੇ ਖਿੱਚਾਂਗੇ ਲੜ ਨੂੰ ਮਗਰ ਤੱਕ। ਖਿੱਚ ਕੇ ਲੜ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲੈਣਾ। ਸਾਫ਼ ਕਰਕੇ ਆਪਾਂ ਹਲਕਾ ਥੱਲੇ ਮੋੜ ਕੇ ਥੋੜ੍ਹਾ ਜਿਹਾ ਫਾਸਲਾ ਘੱਟ ਰੱਖ ਕੇ ਲੜ ਨੂੰ ਲਗਾ ਦੇਣਾ ਹੈ, ਤਾਂ ਜਿਹੜਾ ਆਪਾਂ ਬਾਜ ਫੇਰਾਂਗੇ ਉਹਨਾਂ ਨਾਲ ਲੜ ਦਾ ਫਾਸਲਾ ਵਧ ਜਾਣਾ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਉਹਨਾਂ ਵੀਰਾਂ ਤੱਕ ਪਹੁੰਚ ਸਕੇ ਜਿਹੜੇ ਸੈਮੀ ਪਟਿਆਲਾ ਸ਼ਾਹੀ ਪੱਗ ਸਿੱਖਣਾ ਚਾਹੁੰਦੇ ਨੇ, ਜਾਂ ਕਈ ਵੀਰਾਂ ਨੂੰ ਸੈਮੀ ਪਟਿਆਲਾ ਸ਼ਾਹੀ ਪੱਗ ਬੰਨ੍ਹਣ ਵਿੱਚ ਪ੍ਰੋਬਲਮ ਆਉਂਦੀ ਆ, ਤਾਂ ਜੋ ਆਪਣੀ ਪ੍ਰੋਬਲਮ ਸੋਲਵ ਕਰ ਸਕਣ। ਤੇ ਜਿਹੜੇ ਪੇਚ ਨੇ ਉਹਨਾਂ 'ਚ ਆਪਾਂ ਬਾਜ ਫੇਰ ਦੇਣਾ ਤਾਂ ਜਿਹੜੇ ਬਣ ਉਹ ਨਿਕਲ ਜਾਣ। ਫਿਰ ਚਾਹੇ ਮਗਰ ਤੱਕ ਸਫਾਈ ਕਰਨ ਲਈ ਤੁਸੀਂ ਡਬਲ ਸ਼ੀਸ਼ੇ ਦੀ ਵੀ ਵਰਤੋਂ ਕਰ ਸਕਦੇ ਹੋ। ਜਿਹੜਾ ਕਲਗੀ ਲੜ ਲਗਾਉਣਾ, ਪਹਿਲਾਂ ਆਪਾਂ ਪੱਗ ਪੈਨ ਨੱਕ ਦੀ ਸੇਧ 'ਚ ਲਗਾ ਲੈਣਾ ਹੈ। ਲਗਾ ਕੇ ਜਿਹੜਾ ਲੜ ਆ ਪਹਿਲਾਂ ਉਹਨੂੰ ਚੰਗੀ ਤਰ੍ਹਾਂ ਖੋਲ੍ਹਣਾ ਹੈ। ਖੋਲ੍ਹ ਕੇ ਉੱਪਰ ਥੱਲੇ ਉਹਦੇ ਤਾਂ ਫੋਲਡ ਕਰ ਲੈਣਾ ਹੈ। ਪਹਿਲਾਂ ਲੜ ਨੂੰ ਰੱਖ ਲੈਣਾ ਹੈ। ਰੱਖ ਕੇ ਪਹਿਲਾਂ ਚੰਗੀ ਤਰ੍ਹਾਂ ਆਪਾਂ ਸਾਫ਼ ਕਰਾਂਗੇ। ਸਾਫ਼ ਕਰਕੇ ਲੜ ਨੂੰ ਜਿੱਥੇ ਆਪਾਂ ਪੱਗ ਪੈਨ ਲਗਾਇਆ ਸੀ ਉਹਦੇ ਥੱਲੇ ਆਪਾਂ ਲੜ ਨੂੰ ਪਹਿਲਾਂ ਰੱਖਣਾ ਹੈ। ਜਿਹੜੇ ਛੇਵੇਂ ਲੜ ਵਿੱਚ ਬਣਨੇ ਉਹ ਆਪਾਂ ਬਾਲ ਦੇ ਨਾਲ ਕੱਢ ਲੈਣੇ ਨੇ। ਕੱਢ ਕੇ ਜਿਹੜਾ ਛੇਵਾਂ ਪੱਗ ਪੈਨ ਲਗਾਇਆ ਸੀ ਉਹ ਲੜ ਦੇ ਥੱਲੇ ਆਪਾਂ ਲੜ ਨੂੰ ਰੱਖਾਂਗੇ। ਰੱਖ ਕੇ ਸੱਜੇ ਪਾਸੇ ਵੱਲ ਨੂੰ ਲੜ ਨੂੰ ਮੋੜ ਦੇਣਾ ਹੈ। ਮੋੜ ਕੇ ਜਿੰਨੀ ਕੁ ਛੇਵੇਂ ਲੜ ਦੀ ਚੌੜਾਈ ਆ ਉਹਦੇ ਮੁਤਾਬਕ ਆਪਾਂ ਲੜ ਨੂੰ ਚੌੜਾ ਕਰਕੇ ਲਗਾ ਦੇਣਾ ਹੈ, ਜਿਵੇਂ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ। ਤੇ ਲੜ ਨੂੰ ਟਾਈਟ ਰੱਖਣ ਲਈ ਆਪਾਂ ਉੱਪਰ ਪੱਗ ਪੈਨ ਵੀ ਲਗਾਵਾਂਗੇ।
ਤੇ ਜਿਹੜਾ ਆਪਾਂ ਸਿਰ ਢੱਕਣਾ, ਜਿਹੜਾ ਆਪਾਂ ਪਹਿਲਾਂ ਲੜ ਲਗਾਇਆ ਸੀ ਉਹਨੂੰ ਆਪਾਂ ਉੱਪਰ ਨੂੰ ਖਿੱਚ ਲੈਣਾ ਹੈ। ਖਿੱਚ ਕੇ ਪਹਿਲਾਂ ਚੰਗੀ ਤਰ੍ਹਾਂ ਆਪਾਂ ਸਿਰ ਦੇ ਉੱਪਰ ਲੜ ਨੂੰ ਫੈਲਾ ਲੈਣਾ ਹੈ। ਫੈਲਾ ਕੇ ਪਹਿਲਾਂ ਲੜ ਹਲਕਾ ਖਿੱਚ ਲੈਣਾ ਹੈ। ਖਿੱਚ ਕੇ ਜਿਹੜਾ ਸਿਰ ਆ ਉਹਨੂੰ ਕੱਪੜਾ ਉਹਨੂੰ ਬਾਲ ਦੇ ਨਾਲ ਜਾਂ ਹੱਥ ਦੀ ਸਹਾਇਤਾ ਨਾਲ ਦੱਬ ਲੈਣਾ ਹੈ। ਤੁਸੀਂ ਸਿਰ ਢੱਕਣ ਲਈ ਡਬਲ ਸ਼ੀਸ਼ੇ ਦੀ ਵੀ ਵਰਤੋਂ ਕਰ ਸਕਦੇ ਹੋ। ਤੇ ਜਿਹੜੇ ਵਾਲ ਨੇ ਉਹ ਆਪਾਂ ਬਾਲ ਦੇ ਨਾਲ ਕੱਢ ਲੈਣੇ ਨੇ। ਜਿਹੜਾ ਮਗਰਲਾ ਲੜ ਲਗਾਉਣਾ ਉਹਨੂੰ ਆਪਾਂ ਸੱਜੇ ਤੇ ਖੱਬੇ ਅੱਧਾ ਅੱਧਾ ਫੋਲਡ ਕਰਕੇ ਲਗਾ ਦੇਣਾ ਹੈ। ਤੇ ਜਿਹੜੇ ਲੜ ਨੇ ਉਹ ਆਪਾਂ ਹਲਕੇ ਹਲਕੇ 3D ਕਰਾਂਗੇ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਜਲਦੀ ਨਵੀਂ ਵੀਡੀਓ ਲੈ ਕੇ।